ਮੈਂ ਤੇ ਤੁਹਾਨੂੰ ਪਹਿਲੇ ਦੱਸਿਆ, ਜਿਹੜੀ ਪਾਰਟੀ ਕੁੰਵਰ ਵਿਜੇ ਪ੍ਰਤਾਪ ਦੀ ਨਹੀਂ ਹੋਈ, ਇਹਦੀ ਕੀ ਹੋਣੀ ਸੀ? ਇਹਨੂੰ ਮੈਂ ਬੜੀ ਦੇਰ ਦਾ ਸਮਝਾਉਂਦਾ ਸੀ ਕਿ ਕਾਕਾ, ਥੋੜਾ ਜਿਹਾ ਨਾ ਬਹੁਤਾ ਆਪਣੇ ਆਪ ਤੇ ਰੱਖੋ ਕਬਜ਼ਾ, ਕਾਬੂ ਰੱਖੋ। ਜਿਨ੍ਹਾਂ ਨਾਲ ਤੁਹਾਡੀ ਰਿਲੇਸ਼ਨਸ਼ਿਪ ਹੈ, ਉਹਨੂੰ ਮੇਨਟੇਨ ਕਰਕੇ ਰੱਖੋ, ਪੁਰਾਣੀ ਤੋੜੋ ਨਾ, ਕਿਉਂਕਿ ਇਹ ਪਾਰਟੀ ਜਿਹਦੇ ਪਿੱਛੇ ਤੁਸੀਂ ਇੰਨਾ ਜ਼ੋਰ ਲਾ ਰਹੇ ਹੋ, ਇੰਨੀ ਬੁਰਦ ਲਾ ਰਹੇ ਹੋ, ਇਹ ਕਿੱਥੇ ਤੁਹਾਡੇ ਨਾਲ ਖਲੋਣੇ ਨੇ?
ਜੀ
ਉਹੀ ਗੱਲ ਹੋਈ।
ਲੇਕਿਨ ਪੋਰਟਫੋਲੀਓ ਮਿਲਣ ਤੋਂ ਬਾਅਦ ਸੱਚਖੰਡ ਲੋਕੀ ਤਾਂ ਨਤਮਸਤਕ ਹੁੰਦੇ ਨੇ, ਜਾਣ ਤੋਂ ਬਾਅਦ ਅੱਜ ਪਹਿਲੀ ਵਾਰ
ਹਾਂ
ਅੱਜ ਪੋਰਟਫੋਲੀਓ ਜਾਣ ਤੋਂ ਬਾਅਦ ਸੱਚਖੰਡ ਸ੍ਰੀ ਨਤਮਸਤਕ ਪਹੁੰਚੇ ਜੀ।
ਵੇਖਿਆ ਕਿ ਦੁਬਾਰਾ ਨਤਮਸਤਕ ਹੋਏ ਨੇ, ਪਹੁੰਚੇ ਨੇ।
ਚਲੋ ਕੋਈ
ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਡਰ ਹੈ ਉਹਨਾਂ ਦੇ ਵਿੱਚ?
ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ ਜੀ। ਇਹ ਗੱਲ ਤੇ ਉਹੀ ਜਵਾਬ ਦੇ ਸਕਦੇ, ਮੈਂ ਉਹਨਾਂ ਦੇ ਬਿਹਾਫ ਤੇ ਕਿਸ ਤਰ੍ਹਾਂ ਕਹਿ ਸਕਦਾ? ਉਹ ਤੇ ਇਹ ਬਾਕੀ ਗੱਲ ਉਹਨਾਂ ਲਓ, ਮੈਂ ਉਹਨਾਂ ਬੈਸਟ ਆਫ ਲੱਕ ਕਵਾਂਗਾ।
ਬਾਜਵਾ ਸਾਹਿਬ, ਤਾਂ ਤਰਨ ਤਾਰਨ ਦੀ ਇਲੈਕਸ਼ਨ ਨੂੰ ਕਿਤਨਾ ਵੇਖੋਗੇ?
ਇਮਾਨਦਾਰ ਇਮਾਨਦਾਰ ਜਿਹੜੇ ਆਗੂ ਹੁੰਦੇ ਨੇ, ਉਹ ਐਸੈਟ ਹੁੰਦੇ ਨੇ, ਐਸੈਟ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਇਮਾਨਦਾਰ ਨੂੰ ਬਾਹਰ ਕਰ ਦਿੱਤਾ ਗਿਆ, ਕੀ ਕਹਿਣਾ ਜੀ?
ਪਹਿਲੀ ਗੱਲ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਹਿਲੇ ਹੀ ਗਲਤੀ ਕੀਤੀ ਸੀ, ਇੱਕ ਬੇਈਮਾਨਾਂ ਦੀ ਜਮਾਤ ਦੇ ਵਿੱਚ ਉਹ ਰਲ ਗਿਆ। ਉਹ ਵੀ ਇਹਨਾਂ ਦੀ, ਜਿਸ ਤਰ੍ਹਾਂ ਪੰਜਾਬ ਦੇ ਲੋਕ ਇਹਨਾਂ ਦੇ ਭੰਬਲ ਭੂਸੇ 'ਚ ਫਸ ਗਏ, ਉਸ ਤਰ੍ਹਾਂ ਹੀ ਕੁੰਵਰ ਵਿਜੇ ਪ੍ਰਤਾਪ ਫਸ ਗਿਆ। ਉਹ ਤਾਂ ਬੜਾ ਇੰਟੈਲੀਜੈਂਟ ਆਈਪੀਐਸ ਅਫਸਰ ਸੀ, ਪੁਲਿਸ ਅਫਸਰ ਸੀ, ਤਜਰਬੇਕਾਰ ਸੀ। ਇਹਨਾਂ ਟਰੈਪ ਲਾਇਆ ਸੀ, ਉਸ ਟਰੈਪ 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਫਸ ਗਿਆ ਜੀ, ਤੇ ਹੁਣ ਪਤਾ ਲੱਗ ਹੀ ਗਿਆ ਤੁਹਾਨੂੰ।
ਤਰਨ ਤਾਰਨ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਜੀ,
ਬਾਈ ਇਲੈਕਸ਼ਨ
ਅੱਜ ਅਜੇ ਜਦੋਂ ਅਨਾਉਂਸ ਹੋਏਗੀ ਉਦੋਂ ਵੇਖਾਂਗੇ ਨਾ ਗੱਲ।
ਕੈਂਡੀਡੇਟ ਠੀਕ ਹੈ, ਕਈ ਗੱਲ ਸੱਚੀ ਹੋਈ ਆ ਜੋ ਧਾਲੀਵਾਲ ਸੀ ਉਹਦੇ ਪੋਰਟਫੋਲੀਓ ਸਾਰੇ ਵਾਪਸ ਲੈ ਲਿੱਤੇ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂ, ਚੱਲ ਦੇਖੋ, ਮੈਂ ਜੋ ਕੁਝ ਕਹਿਣਾ ਕਹਿ ਦਿੱਤਾ ਮੈਂ ਤੇ ਤੁਹਾਨੂੰ ਪਹਿਲੇ ਦੱਸਿਆ, ਜਿਹੜੀ ਪਾਰਟੀ ਕੁੰਵਰ ਵਿਜੇ ਪ੍ਰਤਾਪ ਦੀ ਨਹੀਂ ਹੋਈ, ਇਹਦੀ ਕੀ ਹੋਣੀ ਸੀ?
ਜੀ।
ਇਹਨੂੰ ਮੈਂ ਬੜੀ ਦੇਰ ਦਾ ਸਮਝਾਉਂਦਾ ਸੀ ਕਿ ਕਾਕਾ, ਥੋੜਾ ਜਿਹਾ ਨਾ ਬਹੁਤਾ ਆਪਣੇ ਆਪ ਤੇ ਰੱਖੋ ਕਬਜ਼ਾ, ਕਾਬੂ ਰੱਖੋ। ਜਿਨ੍ਹਾਂ ਨਾਲ ਤੁਹਾਡੀ ਰਿਲੇਸ਼ਨਸ਼ਿਪ ਹੈ, ਉਹਨੂੰ ਮੇਨਟੇਨ ਕਰਕੇ ਰੱਖੋ, ਪੁਰਾਣੀ ਤੋੜੋ ਨਾ, ਕਿਉਂਕਿ ਇਹ ਪਾਰਟੀ ਜਿਹਦੇ ਪਿੱਛੇ ਤੁਸੀਂ ਇੰਨਾ ਜ਼ੋਰ ਲਾ ਰਹੇ ਹੋ, ਇੰਨੀ ਬੁਰਦ ਲਾ ਰਹੇ ਹੋ, ਇਹ ਕਿੱਥੇ ਤੁਹਾਡੇ ਨਾਲ ਖਲੋਣੇ ਨੇ?
ਜੀ।
ਉਹੀ ਗੱਲ ਹੋਈ।
ਲੇਕਿਨ ਪੋਰਟਫੋਲੀਓ ਮਿਲਣ ਤੋਂ ਬਾਅਦ ਸੱਚਖੰਡ ਲੋਕੀ ਤਾਂ ਨਤਮਸਤਕ ਹੁੰਦੇ ਨੇ, ਜਾਣ ਤੋਂ ਬਾਅਦ ਅੱਜ ਪਹਿਲੀ ਵਾਰ
ਹਾਂ
ਅੱਜ ਪੋਰਟਫੋਲੀਓ ਜਾਣ ਤੋਂ ਬਾਅਦ ਸੱਚਖੰਡ ਸ੍ਰੀ ਨਤਮਸਤਕ ਪਹੁੰਚੇ ਜੀ।
ਵੇਖਿਆ ਕਿ ਦੁਬਾਰਾ ਨਤਮਸਤਕ ਹੋਏ ਨੇ, ਪਹੁੰਚੇ ਨੇ।
ਚਲੋ ਕੋਈ
ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਡਰ ਹੈ ਉਹਨਾਂ ਦੇ ਵਿੱਚ?
ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ ਜੀ। ਇਹ ਗੱਲ ਤੇ ਉਹੀ ਜਵਾਬ ਦੇ ਸਕਦੇ, ਮੈਂ ਉਹਨਾਂ ਦੇ ਬਿਹਾਫ ਤੇ ਕਿਸ ਤਰ੍ਹਾਂ ਕਹਿ ਸਕਦਾ? ਉਹ ਤੇ ਇਹ ਬਾਕੀ ਗੱਲ ਉਹਨਾਂ ਲਓ, ਮੈਂ ਉਹਨਾਂ ਬੈਸਟ ਆਫ ਲੱਕ ਕਵਾਂਗਾ।
ਬਾਜਵਾ ਸਾਹਿਬ, ਤਾਂ ਤਰਨ ਤਾਰਨ ਦੀ ਇਲੈਕਸ਼ਨ ਨੂੰ ਕਿਤਨਾ ਵੇਖੋਗੇ?
ਇਮਾਨਦਾਰ ਇਮਾਨਦਾਰ ਜਿਹੜੇ ਆਗੂ ਹੁੰਦੇ ਨੇ, ਉਹ ਐਸੈਟ ਹੁੰਦੇ ਨੇ, ਐਸੈਟ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਇਮਾਨਦਾਰ ਨੂੰ ਬਾਹਰ ਕਰ ਦਿੱਤਾ ਗਿਆ, ਕੀ ਕਹਿਣਾ ਜੀ?
ਪਹਿਲੀ ਗੱਲ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਹਿਲੇ ਹੀ ਗਲਤੀ ਕੀਤੀ ਸੀ, ਇੱਕ ਬੇਈਮਾਨਾਂ ਦੀ ਜਮਾਤ ਦੇ ਵਿੱਚ ਉਹ ਰਲ ਗਿਆ। ਉਹ ਵੀ ਇਹਨਾਂ ਦੀ, ਜਿਸ ਤਰ੍ਹਾਂ ਪੰਜਾਬ ਦੇ ਲੋਕ ਇਹਨਾਂ ਦੇ ਭੰਬਲ ਭੂਸੇ 'ਚ ਫਸ ਗਏ, ਉਸ ਤਰ੍ਹਾਂ ਹੀ ਕੁੰਵਰ ਵਿਜੇ ਪ੍ਰਤਾਪ ਫਸ ਗਿਆ ਜੀ। ਉਹ ਤਾਂ ਬੜਾ ਇੰਟੈਲੀਜੈਂਟ ਆਈਪੀਐਸ ਅਫਸਰ ਸੀ, ਪੁਲਿਸ ਅਫਸਰ ਸੀ, ਤਜਰਬੇਕਾਰ ਸੀ। ਇਹਨਾਂ ਟਰੈਪ ਲਾਇਆ ਸੀ, ਉਸ ਟਰੈਪ 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਫਸ ਗਿਆ ਜੀ, ਤੇ ਹੁਣ ਪਤਾ ਲੱਗ ਹੀ ਗਿਆ ਤੁਹਾਨੂੰ।
ਤਰਨ ਤਾਰਨ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਜੀ,
ਬਾਈ ਇਲੈਕਸ਼ਨ
ਅੱਜ ਅਜੇ ਜਦੋਂ ਅਨਾਉਂਸ ਹੋਏਗੀ ਉਦੋਂ ਵੇਖਾਂਗੇ।
ਕੈਂਡੀਡੇਟ।